ਸਰ, ਇੱਕ ਪਿਛਲੇ ਦਿਨੀ ਨਾ ਥਾਣਾ ਸਿੱਧਵਾਂ ਬੇਟ ਪੈਂਦੇ ਮ- ਪਿੰਡ ਮਣਸੀਆਂ ਬਾਜਣ ਦੇ ਵਿੱਚ ਇੱਕ ਵਿਅਕਤੀ ਜਸਵੀਰ ਸਿੰਘ ਦੀ ਮੌਤ ਹੋਈ ਸੀਗੀ ਨਸ਼ੇ ਦੇ ਕਾਰਨ। ਉਸ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਕੁਝ ਕਹਿ ਰਿਹਾ, ਪਿੰਡ ਵਾਸੀ ਕਹਿ ਰਿਹਾ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਉਹਦਾ ਕੀ ਰੀਜ਼ਨ ਬਣਿਆ ਸਰ? ਕੁਝ ਬਣਿਆ ਉਹਦਾ ਹੱਲ ਕਿ ਨਹੀਂ ਹੋਇਆ?
ਨਹੀਂ ਜੀ ਨਹੀਂ, ਇਹਦੀ ਤੁਰੰਤ ਕਾਰਵਾਈ ਕੀਤੀ ਜਾ ਚੁੱਕੀ ਹੈ। ਕਈ ਵਾਰੀ ਪਿੰਡ ਲੈਵਲ ਤੇ ਕੋਈ ਆਪਣੇ ਫੈਮਿਲੀ ਦੇ ਇਸ਼ੂਜ਼ ਹੁੰਦੇ ਆ, ਉਹਦੇ ਰਿਗਾਰਡਿੰਗ ਕਿਸੇ ਨੇ ਕਹਿਤਾ ਹੋਣਾ, ਬਟ ਇਹ ਜਦੋਂ ਸਾਨੂੰ ਅ, ਪਤਾ ਲੱਗਦਾ ਹੈ, ਤੁਰੰਤ ਪਰਮਜੀਤ ਸਿੰਘ ਪੰਮਾ, ਇਹਨਾਂ ਸ਼ੇਰੋਵਾਲ ਦਾ ਰਹਿਣ ਵਾਲਾ ਸੀ, ਇਹਨਾਂ ਦੇ ਤਾਏ ਦੇ ਤਾਏ ਦਾ ਲੜਕਾ ਸੀਗਾ ਜਸਵੀਰ ਸਿੰਘ, ਤੇ ਅਸੀਂ ਤੁਰੰਤ ਸੇਮ ਡੇ ਹੀ ਜਿਹੜਾ ਇਹ ਨਿਊਜ਼ ਤੋਂ ਤਾਂ ਬਹੁਤ ਪਹਿਲਾਂ ਜਿਹੜੇ ਕੇਸ ਰਜਿਸਟਰਡ ਕਰ ਲਿਆ ਸੀਗਾ, ਤੇ ਇਹਦੇ ਵਿੱਚ ਹਰਪ੍ਰੀਤ ਸਿੰਘ ਵਾਸੀ ਸ਼ੇਰੇਵਾਲ ਹੈ ਜਿਹੜਾ ਅਸੀਂ ਉਸੇ ਦਿਨ ਸੇਮ ਡੇ ਗ੍ਰਿਫਤਾਰ ਵੀ ਕਰ ਲਿਆ, ਮੁਕੱਦਮਾ ਵੀ ਦਰਜ ਕਰ ਲਿਆ। ਤੇ ਇਹ ਚ ਕੁਲਵਿੰਦਰ ਕੌਰ ਗੋਗਾ, ਵਾਈਫ ਆਫ ਜਸਵੀਰ ਸਿੰਘ, ਜੋ ਕਿ ਅ, ਇਹ ਇਹਨਾਂ ਨੂੰ ਫ- ਗ੍ਰਿਫਤਾਰ ਕਰਨ ਲਈ ਅਸੀਂ ਲਗਾਤਾਰ ਟੀਮਾਂ ਬਣਾਈਆਂ ਹੋਣੀਆਂ, ਇਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਇਹਨਾਂ ਨੂੰ ਵੀ ਕਰ ਲਵਾਂਗੇ, ਤੇ ਇਹ ਤੇ ਤੁਰੰਤ ਕਾਰਵਾਈ ਬਣਦੀ ਹੈ ਜਿਹੜੀ ਹੈ ਉਹ ਹੋ ਚੁੱਕੀ ਹੈ। ਤੇ ਇੱਥੇ ਇੱਕ ਹੋਰ ਵੀ ਦੱਸਣਾ ਬਣਦਾ ਹੈ, ਇਹ ਜੋ ਕਿ ਜਿਵੇਂ ਕਿ ਪਹਿਲਾਂ ਹੀ ਯੁੱਧ ਨਸ਼ਾ ਵਿਰੁੱਧ ਅ, ਲੜੀ ਤਹਿਤ ਹੈ ਜਿਹੜਾ ਐਨਡੀਪੀਐਸ ਤੇ ਲਗਾਤਾਰ ਜਗਰਾਉਂ ਪੁਲਿਸ ਹੈ ਜਿਹੜੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਉਹਨਾਂ ਦੀ ਯੋਗ ਅਗਵਾਈ ਵਿੱਚ ਵਰਕ ਕਰਦੀ ਆ ਰਹੀ ਹੈ। ਤੋ ਜੋ ਅ, ਕੁਲਵਿੰਦਰ ਕੌਰ ਹੈ, ਇਹਦਾ ਹਸਬੈਂਡ ਜਸਵੀਰ ਸਿੰਘ ਹੈ, ਜੋ ਕਿ ਇਸ ਸਮੇਂ ਅ, ਜੇਲ੍ਹ ਵਿੱਚ ਬੰਦ ਹੈ, ਜਿਹਦੇ ਖਿਲਾਫ ਸੱਤ ਵੱਖ-ਵੱਖ ਮੁਕੱਦਮੇ ਦਰਜ ਹੈ, ਐਨਡੀਪੀਐਸ ਦੇ ਮੁਕੱਦਮੇ ਵੀ ਦਰਜ ਨੇ, ਤੇ ਇੱਕ ਮੁਕੱਦਮਾ ਤਾਂ ਜਿਹੜਾ ਨੌ ਇੱਕ ਇੱਕ ਮੁਕੱਦਮਾ ਜਿਹੜਾ ਨੌ ਇੱਕ ਛੱਬੀ ਨੂੰ, ਮਤਲਬ ਇਦੋਂ ਪਹਿਲਾਂ ਹੀ, ਇਨਸੀਡੈਂਟ ਤੋਂ ਪਹਿਲਾਂ ਵੀ ਜਿਹੜਾ ਇਹਦੇ ਖਿਲਾਫ ਦਰਜ ਕੀਤਾ ਸੀਗਾ, ਤੇ ਜੋ ਕਿ ਹੁਣ ਜੇਲ੍ਹ 'ਚ ਹੈ। ਅੱਗੇ ਵੀ ਜਿਹੜੀ ਐਨਡੀਪੀਐਸ ਤੇ ਹੈ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ ਸਮਗਲਰਾਂ ਖਿਲਾਫ ਚੱਲਦੀ ਰਹਿੰਦੀ ਹੈ, ਚੱਲਦੀ ਰਹੂਗੀ, ਤੇ ਬੜੀਆਂ ਜਾਇਦਾਦਾਂ ਜਿਹੜੀਆਂ ਸਮਗਲਰ ਦੀਆਂ ਉਹ ਵੀ ਫਰੀਜ਼ ਕਰਾਈਆਂ ਜਾ ਰਹੀਆਂ, ਜ- ਜਿਨ੍ਹਾਂ ਦੀ ਕੀਮਤ ਕਰੋੜਾਂ ਵਿੱਚ ਵੀ ਹੈਗੀ ਹੈ, ਤੇ ਇਹ ਮੁਹਿੰਮ ਹੈ ਜਿਹੜੀ ਜ- ਤੁਰੰਤ ਜਾਰੀ ਇਦਾਂ ਲਗਾਤਾਰ ਜਾਰੀ ਰਹੂਗੀ।
ਤੇ ਸਰ, ਜਿਹੜੀ ਉਹ ਵੀਡੀਓ ਦੇ ਵਿੱਚ ਉਹਨਾਂ ਨੇ ਬੋਲਿਆ, ਉਸ ਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਵੀਡੀਓ 'ਚ ਉਹਨਾਂ ਨੇ ਔਨ ਫੈਕਟਸ ਗੱਲ ਨਹੀਂ ਕਰੀ, ਫੈਕਟ ਇਹੀ ਨੇ ਵੀ ਇਹ ਤੇ ਮੁਕੱਦਮਾ ਦਰਜ ਹੋ ਚੁੱਕਿਆ। ਉਹਨਾਂ ਨੇ ਕਿਹਾ ਕਾਰਵਾਈ ਨਹੀਂ, ਕਾਰਵਾਈ ਤਾਂ ਤੁਰੰਤ ਹੋ ਚੁੱਕੀ ਸੀਗੀ। ਬਿਲਕੁਲ ਮੁਕੱਦਮਾ ਦਰਜ ਹੈ, ਦੋਸ਼ੀ ਅਰੈਸਟ ਹੈ, ਇੱਕ ਦੋਸ਼ੀ ਦੀ ਭਾਲ ਜਾਰੀ ਹੈ, ਤੇ ਇਹ ਤੇ ਸਖਤ ਕਾਰਵਾਈ ਹੋ ਚੁੱਕੀ ਹੈ ਸਾਰੀ।
Thank you sir.